ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੇ ਇਹ ਵਾਲੇ ਸੂਟ ਵੀਡੀਓ 'ਚ ਆ ਗਏ ਜੀ, ਇਹ ਪਿਓਰ ਕਰੇਬ ਦੇ ਸੂਟ ਆ ਗਏ, ਪ੍ਰਿੰਟਡ ਵਿਦਆਊਟ ਦੁਪੱਟੇ ਤੋਂ। ਇਹ ਗਲਾਸ ਸਿਲਕ ਦੇ ਡਿਜ਼ਾਈਨ ਨਹੀਂ ਹੈਗੇ ਜੀ। ਇਹਦੇ ਵਿੱਚ 6-7 ਕਲਰ ਨੇ, ਜਿੱਥੇ ਤੱਕ ਮੈਂ ਦੱਸੂੰਗੀ ਤੁਹਾਨੂੰ। ਦੇਖੋ, ਇਹਦੇ ਵਿੱਚ ਸੈਲਫ ਮਿਲੂਗੀ ਜੀ ਤੁਹਾਨੂੰ ਕਰੇਬ ਦੇ ਵਿੱਚ, ਹਲਕੀ ਸੈਲਫ। ਦੇਖੋ, ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ 2100 ਰੁਪਏ ਵਿਦ ਸ਼ਿਪਿੰਗ ਦੇ ਨਾਲ। ਜੇ ਤੁਹਾਨੂੰ ਪਸੰਦ ਹੈ ਜੀ, ਇਹਨਾਂ ਚੋਂ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਹਦੇ ਵਿੱਚ ਜਿੰਨੇ ਕਲਰ ਨੇ, ਜਿੱਥੇ ਤੱਕ ਆਏਗਾ ਜੀ ਕਰੇਬ ਦਾ ਸਟੱਫ, ਉਹ ਵੀ ਦੱਸਾਂਗੇ। ਇਸ ਤੋਂ ਬਾਅਦ ਜਿੰਨੇ ਵੀ ਗਲਾਸ ਸਿਲਕ ਦੇ ਕਲਰ ਨੇ, ਆਪਾਂ ਉਹ ਵੀ ਪਾ ਦਿੱਤੇ ਨੇ। ਲਓ ਜੀ, ਇਹ ਮੋਰਪੰਖੀ, ਇਸ ਕਲਰ ਤੱਕ ਇਹ ਤੁਹਾਨੂੰ ਮਿਲਣਗੇ ਜੀ ਕਰੇਬ ਦੇ ਕਲਰ। ਇਹ ਬਲੈਕ ਤੋਂ ਸਟਾਰਟ ਹੋ ਗਿਆ ਜੀ ਗਲਾਸ ਸਿਲਕ ਦਾ ਕਲਰ। ਇਹ ਪ੍ਰਿੰਟ ਆਪਾਂ ਵੀਡੀਓ ਦੇ ਵਿੱਚ ਕੱਲ੍ਹ ਨਹੀਂ ਪਾਏ, ਮੈਨੂੰ ਜਿਹੜੇ ਸੋਹਣੇ ਲੱਗੇ ਮੈਂ ਉਹੀ ਲੈ ਕੇ ਆਈ ਹਾਂ ਜੀ। ਜਿਹੜੇ ਗਲਾਸ ਸਿਲਕ ਦੇ ਪ੍ਰਿੰਟ ਰਹਿਣਗੇ ਜੀ, ਉਹ ਤੁਹਾਨੂੰ ਪੈਣਗੇ 1850 ਦੇ। ਜਿਹੜੇ ਰਹਿਣਗੇ ਜੀ ਕਰੇਬ ਦੇ ਵਿੱਚ, ਸੈਲਫ ਕਰੇਬ ਦੇ ਵਿੱਚ, ਪਿਓਰ ਵਾਲੀ ਕਰੇਬ ਆ ਗਈ ਜੀ, ਉਹਦਾ ਪ੍ਰਾਈਜ਼ ਰਹੇਗਾ ਵਿਦ ਸ਼ਿਪਿੰਗ 2100 ਰੁਪਿਆ। ਗਲਾਸ ਸਿਲਕ ਦਾ ਪ੍ਰਾਈਜ਼ ਰਹੇਗਾ ਜੀ ਵਿਦ ਸ਼ਿਪਿੰਗ 1850 ਰੁਪਏ। ਕਲਰ ਦੇਖੋ ਵੀ ਜਿੰਨੇ ਵੀ ਹੈਗੇ ਨੇ ਆਪਾਂ ਵੀਡੀਓ ਦੇ ਵਿੱਚ ਪਾ ਦਿੱਤੇ ਨੇ। ਕੁਛ ਕੁ ਕਲਰ ਆਪਾਂ ਕੱਲ੍ਹ ਵੀਡੀਓ 'ਚ ਪਾਏ ਸੀ ਜੀ, ਉਹਦੇ ਵਿੱਚੋਂ ਕੁਛ ਕਲਰ ਆਪਾਂ ਨਹੀਂ ਲੈ ਕੇ ਆਂਦੇ। ਇੱਕ ਵਾਰ ਮੈਂ ਇਹੀ ਜ਼ਰੂਰੀ ਸਮਝਿਆ ਵੀ ਮੈਂ ਵੀਡੀਓ ਦੇ ਵਿੱਚ ਸਾਰੇ ਕਲਰ ਪਾ ਦਾਂ, ਤਾਂ ਕਿ ਹੋ ਸਕਦਾ ਵੀ ਉਹ ਕਲਰ ਮੈਨੂੰ ਨਾ ਪਸੰਦ ਹੋਣ, ਕੁਛ ਭੈਣਾਂ ਨੂੰ ਪਸੰਦ ਹੋਣ। ਪਲੀਜ਼ ਰਿਕੁਐਸਟ ਹੈ ਜੀ, ਜਲਦੀ ਜਲਦੀ ਤੁਸੀਂ ਸੂਟ ਬੁੱਕ ਕਰ ਲਓ। ਥੋੜ੍ਹਾ ਜਿਹਾ ਕੱਲ੍ਹ ਵਾਲੀ ਵੀਡੀਓ ਪਤਾ ਨਹੀਂ ਕੀ ਹੋ ਗਿਆ, YouTube ਵੱਲੋਂ ਹੀ ਉਹ ਇੰਗਲਿਸ਼ 'ਚ ਟਾਈਟਲ ਆ ਗਿਆ, ਉਹਦੇ ਕਰਕੇ ਥੋੜ੍ਹਾ ਭੈਣਾਂ ਤੱਕ, ਕੁਛ ਵਿਚਾਰੀਆਂ ਜਿਹੜੀਆਂ ਘੱਟ ਪੜ੍ਹੀਆਂ ਨੇ, ਉਹਨਾਂ ਤੱਕ ਨਹੀਂ ਪਹੁੰਚਿਆ। ਕਲਰ ਪ੍ਰਿੰਟ ਜਲਦੀ ਜਲਦੀ ਬੁੱਕ ਕਰ ਲਓ ਜੀ। ਇਹਦੇ ਵਿੱਚ ਕੁਛ ਸਟਾਕ ਸਾਡੇ ਕੋਲੇ ਖਤਮ ਹੋ ਗਿਆ, ਪੰਜ ਤੋਂ ਚਾਰ ਸੂਟ ਰਹਿ ਗਏ। ਪਲੀਜ਼ ਜਲਦੀ ਜਲਦੀ ਬੁੱਕ ਕਰ ਲਓ ਜੀ। ਫਿਰ ਇਹ ਸਟਾਕ ਹੈ ਜਿਹੜਾ ਹੁਣ ਪਰਸੋਂ ਨੂੰ ਦੁਬਾਰਾ ਆਏਗਾ, ਉਦੋਂ ਆਪਾਂ ਸਾਡੀ ਜਿਹੜੀ ਵੀ ਤੁਹਾਡੀ ਬੁਕਿੰਗ ਹੋਊਗੀ ਜੀ, ਸਾਰੇ ਸੂਟ ਆਪਾਂ ਤੁਹਾਨੂੰ ਭੇਜ ਦਾਂਗੇ। ਚਲੋ ਜੀ, ਉਮੀਦ ਹੈ ਤੁਹਾਨੂੰ ਸੋਹਣੇ ਸੋਹਣੇ ਸੂਟ ਪਸੰਦ ਹੋਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ ਜੀ।